ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨੀ ਆ ਆਪਾਂ 33 ਕਰੋੜ ਦੇਵੀ ਦੇਵਤੇ ਆ ਜਾਂ 33 ਕੋਟੀ ਦੇਵੀ ਦੇਵਤੇ ਆ। ਗੁਰੂ ਘਰ ਦੇ ਕੀਰਤਨੀਏ ਦਾ ਭਾਈ ਦਵਿੰਦਰ ਸਿੰਘ ਸੋਢੀ ਦਾ ਕਹਿਣਾ ਵੀ 33 ਕਰੋੜ ਦੇਵੀ ਦੇਵਤੇ ਆ, ਲੇਕਿਨ ਇਸ ਹਿੰਦੂ ਵੀਰ ਦਾ ਕਹਿਣਾ ਵੀ 33 ਕੋਟੀ ਦੇਵੀ ਦੇਵਤੇ ਆ। ਸੁਣਿਓ ਮਾੜੀ ਜੀ ਇਹਦੀ ਗੱਲ ਤੇ ਫੇਰ ਆਪਾਂ ਵਿੱਚ ਲਾਵਾਂਗੇ ਭਾਈ ਦਵਿੰਦਰ ਸਿੰਘ ਸੋਢੀ ਨੇ ਕੀ ਕਿਹਾ ਵਾ।
हिंदू धर्म में 33 करोड़ देवी देवता हैं, ये सुना होगा आपने आज तक। जब तेनाली रामा से पूछा गया कि 33 करोड़ हिंदू देवी देवताओं के नाम बताइए, तो उन्होंने कहा कि इसका जवाब कोई नहीं दे सकता क्योंकि क्वेश्चन ही गलत है। सही क्वेश्चन होगा कि 33 कोटि देवी देवताओं के नाम बताइए। हमारे वेदों को दूसरी लैंग्वेज में ट्रांसलेट करते समय ट्रांसलेटर ने गलती से वेदों में लिखे 33 कोटि शब्द को 33 करोड़ समझ लिया। 33 कोटि का मतलब है 33 उच्चतम भगवान, और ये 8 वासु हैं, 12 आदित्य, 11 रुद्र और 2 अश्विनी कुमार। इन सबको मिलाकर 33 कोटि देवी देवता होते हैं। वीडियो सबको दिखाइए, अपनी संस्कृति को जानो।
ਐਸ ਹਿੰਦੂ ਵੀਰ ਦਾ ਕਹਿਣਾ ਵੀ 33 ਕੋਟੀ ਦੇਵੀ ਦੇਵਤੇ, ਉਹਨੇ ਸਾਰੇ ਗਿਣਾਏ ਵੀ ਆ ਵਿੱਚ ਵੀ 33 ਕੋਟੀ ਦੇਵੀ ਦੇਵਤੇ ਆ। ਲੇਕਿਨ ਉਹ ਵੀ ਦੇਵੀ ਦੇਵਤੇ ਕੌਣ ਆ? ਦੇਵੀ ਦੇਵਤੇ ਵੀ ਅਸੀਂ ਆਪ ਬਣਾਉਂਦੇ ਆ। ਵੀ ਅਸੀਂ ਜਦੋਂ ਕਿਸੇ ਨੂੰ ਪੂਜਣਾ ਸ਼ੁਰੂ ਕਰ ਦਿੰਦੇ ਆ ਨਾ, ਤੇ ਉਦੋਂ ਉਹ ਦੇਵ ਹੋ ਜਾਂਦਾ, ਦੇਵਤਾ ਹੋ ਜਾਂਦਾ। ਵੀ ਇਹ ਸਾਡੀ ਲੋਕਾਂ ਦੀ ਆ, ਵੀ ਜੋ ਕੁਛ ਹੈਗਾ ਸਾਡੇ ਲੋਕਾਂ ਦੇ ਨਿਰਭਰ ਕਰਦਾ। ਲੇਕਿਨ ਭਾਈ ਦਵਿੰਦਰ ਸਿੰਘ ਸੋਢੀ ਗੁਰੂ ਘਰ ਦੇ ਕੀਰਤਨੀਏ, ਵੀ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਚੋਂ ਸਾਨੂੰ ਬਾਹਰ ਕੱਢਿਆ ਸੀ, ਤੇ ਲੇਕਿਨ ਇਹ ਕੀ ਸਲਾਹ ਦੇਣ ਡੇ ਆ, ਇਹਨਾਂ ਬਾਰੇ ਵੀ ਮਾੜੀ ਜਿਹੀ ਗੱਲ ਸੁਣਿਓ। ਵੀ ਇਹ ਕਹਿੰਦੇ ਆ ਵੀ 33 ਕਰੋੜ ਦੇਵੀ ਦੇਵਤੇ, ਵੀ ਕਿਹਨੂੰ ਮੰਨਿਆ ਜਾਵੇ, 33 ਕੋਟੀ ਨੂੰ ਕਿ ਜਾਂ 33 ਕਰੋੜ ਨੂੰ? ਲੇਕਿਨ ਉਹ ਇਹਨਾਂ ਨੇ ਸਾਡੇ ਸਿਰ ਤੇ ਬਿਠਾਏ ਹੋਏ ਆ ਬਣਾ ਕੇ ਸਾਰਾ ਕੁਛ। ਸੱਚ ਹੈ ਨਹੀਂ ਗਾ। ਜੋ ਕੁਛ ਸੱਚ ਹੈਗਾ, ਤੂੰ ਖੁਦ, ਤੁਸੀਂ ਆਪ ਹੀ ਪਰਮਾਤਮਾ ਹੋ, ਤੁਹਾਡੇ ਅੰਦਰ ਵੀ ਪਰਮਾਤਮਾ ਵਸਦਾ। ਪਰਮਾਤਮਾ ਕਿਤੇ ਬਾਹਰ ਮੰਦਰਾਂ, ਮਸਜਿਦਾਂ, ਗਿਰਜੇ ਘਰਾਂ ਦੇ ਵਿੱਚ ਨਹੀਂ ਵਸਦਾ। ਕਿੰਨੇ ਕਿੰਨੇ ਧਾਰਮਿਕ ਸਥਾਨ ਆ ਭਾਰਤ ਦੀ ਧਰਤੀ ਦੇ ਉੱਤੇ, ਲੇਕਿਨ ਸਕੂਨ ਫਿਰ ਵੀ ਕੋਈ ਨਹੀਂ। ਆ ਮਾੜੀ ਜਿਹੀ ਗੱਲ ਸੁਣਿਓ ਭਾਈ ਦਵਿੰਦਰ ਸਿੰਘ ਸੋਢੀ ਦੀ, ਫੇਰ ਗੱਲ ਕਰਦੇ ਆ।
ਬਹੁਤ ਬੈਰਾਗਮਈ ਉਹ ਘਟਨਾ ਸੀ ਜਿੱਦਣ 20 ਰੁਪਈਆਂ ਦਾ ਸੌਦਾ ਕਰਕੇ ਆਏ, ਘਰ ਆਉਂਦਿਆਂ ਬਾਪੂ ਨੇ ਡਾਂਟਿਆ ਵੀ ਤੇ ਮੂੰਹ ਤੇ ਚੰਡਾਂ ਵੀ ਮਾਰੀਆਂ।
ਪਰ ਮੇਰੇ ਗੁਰੂ ਨਾਨਕ ਨੇ ਇੱਕ ਵੀ ਸ਼ਬਦ ਉੱਚਾ ਆਪਣੇ ਬਾਪੂ ਨੂੰ ਨਾ ਬੋਲਿਆ। ਕਰੋ ਦਰਸ਼ਨ, ਬਣਾਓ ਭਾਵਨਾ। ਕੀਰਤਨ ਹੈ ਹੀ ਭਾਵਨਾ ਦਾ। ਭਾਵਨਾ ਬਣੇ ਤੇ ਗੁਰੂ ਦੇ ਦੀਦਾਰ ਹੁੰਦੇ ਨੇ। ਹੁਣ ਇੱਕ ਸਾਖੀਕਾਰ ਨੇ ਬੜਾ ਪਿਆਰਾ ਲਿਖਿਆ ਹੈ। ਉਹ ਕਹਿੰਦਾ ਏ, ਜਦੋਂ ਮਹਿਤਾ ਕਾਲੂ ਆਪਣੇ ਪੁੱਤਰ ਨਾਨਕ ਨੂੰ ਮਾਰ ਰਿਹਾ ਸੀ ਨਾ, ਤੇ ਆਕਾਸ਼ ਵਿੱਚ ਖਲੋਤੇ 33 ਕਰੋੜ ਦੇਵੀ ਦੇਵਤੇ ਰੋ ਰਹੇ ਸਨ। ਐ ਨਾਨਕ, ਇਹ ਤੇਰਾ ਪਿਤਾ ਜ਼ਰੂਰ ਏ, ਪਰ ਇਹਨੇ ਪਹਿਚਾਣਿਆ ਨਹੀਂ ਤੂੰ ਕੌਣ ਹੈ। ਅੱਜ ਅਸੀਂ ਇਹਦੇ ਕੋਲੋਂ ਪੁੱਛਣਾ ਏ, ਦੱਸ ਤੂੰ ਨਾਨਕ ਨੂੰ ਕਿਉਂ ਮਾਰਦਾ ਏ? ਤੇ ਹੁਣ ਮੇਰੇ ਗੁਰੂ ਨਾਨਕ ਦਾ ਜਵਾਬ ਸੁਣਿਓ ਜੀ। ਕਹਿਣ ਲੱਗਾ, ਨਾ ਬਈ, ਤੁਸਾਂ ਇਹਦੇ ਕੋਲੋਂ ਕੁਝ ਨਾ ਪੁੱਛਣਾ। ਕਿਉਂ? ਕਹਿਣ ਲੱਗੇ, ਇਹ ਮੇਰਾ ਪਿਤਾ ਹੈ, ਇਹ ਮੇਰਾ ਬਾਪੂ ਏ। ਬਾਪੂ ਰੱਬ ਦੀ ਜਗ੍ਹਾ ਹੁੰਦਾ ਏ। ਰੱਬ ਦੀਆਂ ਚੰਡਾਂ ਦਾ ਕਾਹਦਾ ਗੁੱਸਾ? ਇਹਦੀ ਇੱਕ ਇੱਕ ਚੰਡ ਮੈਨੂੰ ਪਾਵਨ ਪ੍ਰਸ਼ਾਦ ਦੀ ਤਰ੍ਹਾਂ ਲੱਗਦੀ ਏ। ਬਾਪੂ ਦਾ ਕਾਹਦਾ ਗੁੱਸਾ ਕਰਨਾ? ਦੇਵੀ ਦੇਵਤਿਆਂ ਦੇ ਸਿਰ ਝੁਕ ਗਏ। ਧੰਨ ਏ ਬਾਬਾ ਨਾਨਕਾ, ਕਲ ਯੁੱਗ ਦੇ ਵਿੱਚ ਮਾਂ ਪਿਓ ਦਾ ਸਤਿਕਾਰ ਕੋਈ ਤੇਰੇ ਇਤਿਹਾਸ ਵੱਲ ਝਾਤ ਮਾਰ।
ਅੱਛਾ, ਇਹਨਾਂ ਨੇ 20 ਰੁਪਈਆਂ ਦਾ ਨਾ ਲੰਗਰ ਸਾਬਤ ਕਰਨ ਦੀ ਵਜ੍ਹਾ ਨਾਲ ਗੁਰੂ ਨਾਨਕ ਦੇਵ ਜੀ ਦੇ ਮੂੰਹ ਤੇ ਚਪੇੜਾਂ ਵੀ ਮਰਵਾ ਦਿੱਤੀਆਂ ਤੇ ਉੱਤੋਂ 33 ਕਰੋੜ ਦੇਵੀ ਦੇਵਤੇ ਆਕਾਸ਼ ਵਿੱਚ ਖੜੇ ਰੋ ਰਹੇ ਸੀ ਵੀ ਜਦੋਂ ਬਾਪੂ ਮੂੰਹ ਤੇ ਚੰਡਾਂ ਮਾਰਦਾ ਸੀ। ਇਹ ਯਾਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਝੂਠੀਆਂ ਕਹਾਣੀਆਂ ਵੀ ਆਪਣੇ ਕੋਲੋਂ ਘੜੀਆਂ ਹੋਈਆਂ? ਇਸੇ ਭਾਈ ਦਵਿੰਦਰ ਸਿੰਘ ਸੋਢੀ ਨੇ ਇਹ ਵੀ ਸਾਖੀਆਂ ਸੁਣਾਈਆਂ ਹੋਈਆਂ ਵੀ ਭਗਤ ਤਰਲੋਚਨ ਦੇ ਘਰ ਵੀ ਲੰਗਰ ਚੱਲਦਾ ਸੀ, ਸੰਤ ਕਬੀਰ ਜੀ ਦੇ ਘਰ ਵੀ ਲੰਗਰ ਚੱਲਦਾ ਸੀ। ਇਹਦਾ ਮਤਲਬ ਬਾਬੇ ਨਾਨਕ ਨਾਲੋਂ ਪਹਿਲਾਂ ਤਾਂ ਉਹ ਹੋਏ ਆ ਭਗਤ ਤਰਲੋਚਨ ਜੀ ਤੇ ਸੰਤ ਕਬੀਰ ਜੀ, ਵੀ ਉਹਨਾਂ ਦੇ ਘਰ ਵੀ ਲੰਗਰ ਚੱਲਦਾ ਸੀ। ਪਰ ਨਹੀਂ, ਕਿਉਂਕਿ ਗੁਰੂ ਨਾਨਕ ਦੇਵ ਜੀ ਜਿਹੜੇ ਸੀ ਉਹ ਪੰਜਾਬ ਦੇ ਸੀ ਤੇ ਇਹਨਾਂ ਲੋਕਾਂ ਨੂੰ ਪਤਾ ਵੀ ਪੰਜਾਬ ਜਿਹੜਾ ਉਹ ਰੱਜਿਆ ਪੁੱਜਿਆ ਤੇ ਪੰਜਾਬ ਇਹਨਾਂ ਚੀਜ਼ਾਂ ਦੇ ਮਗਰ ਲੱਗਦਾ।
ਇਸੇ ਕਰਕੇ ਇਹਨਾਂ ਨੇ ਬਾਬੇ ਨਾਨਕ ਦਾ ਲੰਗਰ ਬਣਾਇਆ 20 ਰੁਪਈਆਂ ਦਾ। ਨਾਲੇ 20 ਰੁਪਈਆਂ ਦਾ ਲੰਗਰ ਬਣਾਉਣ ਦੀ ਖਾਤਰ ਫਿਰ ਦੂਸਰੇ ਸੰਤਾਂ ਨੂੰ ਇਹਨਾਂ ਨੇ ਭੁੱਖੇ ਆਖਿਆ ਵੀ ਉਹ ਭੁੱਖੇ ਸੀ, ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ। ਯਾਰ ਉਹ ਸੰਘਰਸ਼ੀ ਸੀ ਸਾਰੇ, ਅੱਜ ਵੀ ਸੰਘਰਸ਼ੀ ਆ। ਕੋਈ ਵੀ ਕਿਸੇ ਕੋਲ ਜਾਂਦਾ ਵਾ, ਜਿਹੜਾ ਕੋਈ ਵੀ ਇਸ ਟਾਈਮ ਕਿਸੇ ਕੋਲ ਜਾਂਦਾ, ਉਹ ਉਹਨੂੰ ਚਾਹ ਪਾਣੀ ਪਿਲਾ ਦੇਵੇ ਤੇ ਰੋਟੀ ਖਵਾ ਦੇਵੇ, ਕੀ ਉਹਦਾ ਇਤਿਹਾਸ ਲਿਖਿਆ ਜਾਏਗਾ ਵੀ ਭੁੱਖਿਆਂ ਨੂੰ ਲੰਗਰ ਖਵਾਇਆ? ਵੀ ਕੋਈ ਸੋਸ਼ਲ ਮੀਡੀਆ ਤੇ ਆ ਕੇ ਅੱਜ ਜਾਂਦੇ ਆ ਇੱਕ ਦੂਜੇ ਕੋਲ, ਕੋਈ ਗੱਲ ਕਰਦਾ ਵੀ ਮੈਂ ਉਹਨੂੰ ਰੋਟੀਆਂ ਖਵਾਈਆਂ, ਮੈਂ ਉਹਨੂੰ ਚਾਹ ਪਿਲਾਈ? ਇਹ ਯਾਰ ਸਾਰੀਆਂ ਤੇ ਸਾਰੀਆਂ ਇਹਨਾਂ ਦੀਆਂ ਸਰਾਸਰ ਆਪਣੇ ਕੋਲੋਂ ਬਣਾਈਆਂ ਹੋਈਆਂ ਕਹਾਣੀਆਂ ਵਾ। ਸਿਰਫ ਕਹਾਣੀ ਇਹ ਚੱਲੀ ਬੜੀ ਆ ਵੀ ਇਹਨਾਂ ਨੂੰ ਪਤਾ ਸੀ ਵੀ ਪੰਜਾਬ ਨੂੰ ਲੁੱਟਣਾ ਕਿੱਦਾਂ, ਇਹ ਸਿਰਫ ਲੰਗਰਾਂ ਦੇ ਨਾਂ ਤੋਂ ਲੁੱਟ ਰਹੇ ਆ ਵੀ ਇੱਥੇ ਪੁੰਨ ਕਰ ਦਿਓ, ਇੱਥੇ ਦਾਨ ਕਰ ਦਿਓ, ਤੁਹਾਡੇ ਪਾਪ ਖਤਮ ਹੋ ਜਾਣਗੇ। ਉਹ ਤਾਂ ਤੁਸੀਂ ਬਰਾਬਰੀ ਕਰਨ ਦੇ ਆ ਇੱਕ ਵੀ ਪਾਪ ਕਰੀ ਜਾਓ, ਕੋਈ ਗੱਲ ਨਹੀਂ, ਪੁੰਨ ਕਰ ਦਾਂਗੇ। ਗਰੀਬ ਮਾਰ ਕਰੋ ਤੇ ਗੁਰੂ ਘਰ ਦੇ ਵਿੱਚ ਦਾਨ ਚੜਾ ਦਿਓ, ਉਹ ਤੁਹਾਡੇ ਮਾਫ ਹੋ ਜਾਣੇ। ਇੱਦਾਂ ਮਾਫ ਨਹੀਂ ਹੋਣੇ ਤੇ ਨਾ ਹੀ ਹੋਏ ਆ। ਇਹ ਗਰਭ ਜੂਨਾਂ ਵਿੱਚ ਘੁੰਮ ਕੇ ਆਏ ਆ ਤੇ ਗਰਭ ਜੂਨਾਂ ਦੇ ਵਿੱਚ ਜਾਣਾ ਹੀ ਪੈਣਾ। ਠੀਕ ਆ, ਉਹ ਕੋਈ ਲੱਖਾਂ ਦੇ ਵਿੱਚੋਂ ਇੱਕ ਅੱਧਾ, ਲੱਖਾਂ ਦੇ ਵਿੱਚੋਂ ਇੱਕ ਅੱਧਾ ਜਿਹੜਾ ਗਿਆਨ ਨੂੰ ਪ੍ਰਾਪਤ ਹੁੰਦਾ, ਹਰ ਬੰਦਾ ਨਹੀਂ। ਗੁਰੂ ਘਰਾਂ 'ਚ ਮੱਥੇ ਟੇਕ ਕੇ, ਧਾਰਮਿਕ ਸਥਾਨਾਂ 'ਚ ਮੱਥੇ ਟੇਕ ਕੇ, ਮੰਦਰਾਂ 'ਚ ਮੱਥੇ ਟੇਕ ਕੇ ਤੁਸੀਂ ਇਹ ਸੋਚਦੇ ਹੋਵੋਗੇ ਨਾ ਵੀ ਗਤੀ ਹੋ ਜਾਏਗੀ, ਵੀ ਜਾਂ ਸਹੀ ਹੋ ਜਾਏਗਾ। ਇੱਕ ਪਾਸੇ ਪਾਪ ਕਰੀ ਜਾਓ, ਦੂਸਰੇ ਪਾਸੇ ਪੁੰਨ ਕਰ ਦਿਓ ਤਾਂ ਉਹ ਖਤਮ ਹੋ ਜਾਣਗੇ। ਉਹ ਇੱਦਾਂ ਖਤਮ ਨਹੀਂ ਹੋਣੇ। ਇਸ ਧਰਤੀ 'ਤੇ ਆਏ ਆ, ਇਸ ਧਰਤੀ ਨੂੰ ਅਸੀਂ ਗੰਧਲਾ ਨਹੀਂ, ਸੁੰਦਰ ਬਣਾਉਣ ਦੀ ਲੋੜ ਆ, ਨਾ ਕਿ ਇਸ ਨੂੰ ਗੰਧਲਾ ਕਰਨ ਦੀ ਲੋੜ ਆ। ਇਸੇ ਕਰਕੇ ਭਰਾਵੋ, ਇਹਨਾਂ ਦੀਆਂ ਝੂਠੀਆਂ ਕਹਾਣੀਆਂ ਤੋਂ ਅਗਰ ਤੁਸੀਂ ਬਚ ਜਾਓਗੇ ਨਾ, ਤੇ ਮੇਰੇ ਖਿਆਲ ਅੱਜ ਭਾਰਤ ਸਭ ਤੋਂ ਉੱਪਰ ਆ। ਵੀ ਸਾਨੂੰ ਜਿਹੜੀਆਂ ਬਾਹਰਲੀਆਂ ਕੰਟਰੀਆਂ 'ਚ ਜਾ ਜਾ ਕੇ ਕੰਮ ਕਰਨਾ ਪੈਣ ਰਿਹਾ ਨਾ, ਵੀ ਉਹਨਾਂ ਕੰਟਰੀਆਂ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਸਾਡਾ ਪੈਸਾ ਜਿਹੜਾ ਨਾ ਫਾਲਤੂ ਦਾ ਪੈਸਾ, ਉਹ ਫਾਲਤੂ ਦਾ ਪੈਸਾ ਇਹਨਾਂ ਧਾਰਮਿਕ ਸਥਾਨਾਂ 'ਤੇ ਜਾਂਦਾ।
ਲੰਗਰ ਇਕੱਲਾ ਬਾਬੇ ਨਾਨਕ ਨੇ ਨਹੀਂ ਸੀ ਲਾਇਆ, ਲੰਗਰ ਸੰਤ ਕਬੀਰ ਜੀ ਨੇ ਪ੍ਰਥਾ ਸ਼ੁਰੂ ਕੀਤੀ ਸੀ ਸਭ ਤੋਂ ਪਹਿਲਾਂ। ਇਹ ਚੱਲਿਆ ਸਿਰਫ ਕੀ ਆ, ਪੰਜਾਬ ਦੇ ਵਿੱਚ ਆ, ਕਿਉਂਕਿ ਪੰਜਾਬ ਦੇ ਲੋਕ ਦਾਨੀ ਆ, ਤਰਸਯੋਗ ਆ, ਬਾਹਰ ਜ਼ਿਆਦਾ ਲੋਕ ਆ, ਤਾਂ ਕਰਕੇ। ਕਿਉਂਕਿ ਹੁਣ ਇੱਕ ਵਾਰੀ ਤੁਸੀਂ ਗੁਰੂ ਘਰ ਨਾਲ ਜੁੜ ਗਏ ਆ ਨਾ, ਤੁਹਾਡੀ ਮੰਗ ਚਲੋ ਮੰਨ ਲਓ ਹੋ ਤਾਂ ਉੱਦਾਂ ਜਾਂਦੀਆਂ ਪੂਰੀਆਂ, ਇੱਥੇ ਆ ਕੇ ਠੀਕ ਆ ਅਰਦਾਸ ਕਰਾਈ ਆ, ਮੰਗ ਪੂਰੀ ਹੋ ਗਈ ਆ, ਅਤੇ ਤੁਹਾਡਾ ਫਿਰ ਮਹੀਨੇ ਦੇ ਮਹੀਨੇ ਤੁਸੀਂ ਉੱਥੇ ਭੇਜੀ ਜਾਣਾ, ਤੁਹਾਡੇ ਘਰਦਿਆਂ ਨੇ ਜਾਈ ਜਾਣਾ। ਵੀ ਇੱਕ ਵਾਰੀ ਲੀਹ ਬੱਝ ਗਈ ਆ, ਉਸੇ ਲੀਹ 'ਤੇ ਤੁਰੇ ਰਹਿਣਾ ਅਸੀਂ। ਤੁਸੀਂ ਯਾਰ ਲਕੀਰ ਦੇ ਫਕੀਰ ਨਾ ਹੋਵੋ, ਕਿਉਂਕਿ ਲਕੀਰ ਦੇ ਫਕੀਰ ਹੋਣਾ ਵੀ ਇਹ ਗੁਲਾਮੀ ਆ। ਇਸੇ ਕਰਕੇ ਭਰਾਵੋ ਇੱਦਾਂ ਦੀਆਂ ਗੱਲਾਂ ਤੋਂ ਬਚਿਆ ਕਰੋ। ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀ ਆਪਾਂ ਇਸ ਪਖੰਡੀ ਦੇ ਜਾਲ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹ ਸਾਡੀ ਜ਼ਿੰਦਗੀ ਨਹੀਂ ਗੀ।